Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤੁਖਾਰੀ ਮਹੱਲਾ ਚੌਥਾ। ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ। ਹੇ ਭਾਈ, ਜੋ ਪੂਜਨੀਕ ਸਤਿਗੁਰੂ ਅਮਰਦਾਸ ਸਾਹਿਬ ਜੀ ਦਾ ਸਭ ਨੂੰ ਦਰਸ਼ਨ ਪ੍ਰਾਪਤ ਭਇਆ ਤੋਂ ਭਾਵ ਹੋਇਆ ਹੈ, ਇਹੋ ਹੀ ਅਭੀਚ ਅਭਿਜਿਤ ਨਛੱਤਰ ਵਾਲੇ ਪੁਰਬ ਦੇ ਦਿਹਾੜੇ ਦਾ ਨਾਵਣ ਕਹੀਏ ਨਹਾਉਣਾ ਹੈ, ਅਥਵਾ ਅਭਿਜਿਤ ਨਛੱਤਰ ਦੇ ਪੁਰਬ ਪਰ ਨਹਾਉਣ ਲਈ ਲੋਕ ਗੰਗਾ ਉੱਪਰ ਇਕੱਠੇ ਹੋ ਰਹੇ ਸਨ। ਉਹ ਅਨੇਕਾਂ ਸੰਗਤਾਂ ਨੂੰ ਪੂਜਨੀਕ ਸਤਿਗੁਰਾਂ ਦਾ ਦਰਸ਼ਨ ਪ੍ਰਾਪਤ ਹੋਇਆ। ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ। ਸਤਿਗੁਰਾਂ ਨੇ ਸਿੱਖਾਂ ਸੰਗਤਾਂ ਦੀ ਦੁਰਮਤ ਖੋਟੀ ਮੱਤ ਰੂਪੀ ਮੈਲ ਮਲੀਨਤਾਈ ਹਰੀ ਕਹੀਏ ਨਾਸ਼ ਕਰ ਦਿੱਤੀ ਅਤੇ ਸਿੱਖਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਵੀ ਚਲਿਆ ਗਿਆ। ਗੁਰ ਦਰਸ ਪਾਇਆ ਅਗਿਆਨ ਗਵਾਇਆ ਅੰਤਰ ਜੋਤ ਪਰਗਾਸੀ। ਜਿਨ੍ਹਾਂ ਨੇ ਵੀ ਸ਼ਰਧਾ ਭਾਵਨਾ ਦੇ ਨਾਲ ਗੁਰਾਂ ਦਾ ਦਰਸ਼ਨ ਪਾਉਣਾ ਕੀਤਾ ਹੈ, ਉਹਨਾਂ ਨੇ ਆਪਣੇ ਅੰਦਰੋਂ ਅਗਿਆਨ ਗਵਾ ਲਿਆ ਸੀ ਅਤੇ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦੀ ਜੋਤ ਗਿਆਤ ਪ੍ਰਗਾਸੀ ਪ੍ਰਗਟ ਹੋ ਗਈ। ਜਨਮ ਮਰਨ ਦੁਖ ਖਿਨ ਮਹਿ ਬਿਨਸੇ, ਹਰ ਪਾਇਆ ਪ੍ਰਭ ਅਬਿਨਾਸੀ। ਉਹਨਾਂ ਦੇ ਜਨਮਾਂ ਜਨਮਾਤਰਾਂ ਦੇ ਜਨਮ ਮਰਨ ਆਦਿ ਦੇ ਦੁੱਖ ਇੱਕ ਖਿਨ ਕਹੀਏ ਛਿਨ ਵਿੱਚ ਹੀ ਨਾਸ਼ ਹੋ ਗਏ ਅਤੇ ਉਹਨਾਂ ਨੇ ਅਬਿਨਾਸੀ ਨਾਸ਼ ਤੋਂ ਰਹਿਤ ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮਾਤਮਾ ਨੂੰ ਪਾਉਣਾ ਕੀਤਾ ਹੈ। ਹਰਿ ਆਪ ਕਰਤੈ ਪੁਰਬ ਕੀਆ, ਸਤਿਗੁਰੂ ਕੁਲ ਖੇਤ ਨਾਵਣ ਗਿਆ। ਕਰਤੈ ਕਹੀਏ ਕਰਤਾ ਪੁਰਖ ਪਰਮਾਤਮਾ ਨੇ ਇਹ ਆਪ ਹੀ ਪੁਰਬ ਦਾ ਦਿਹਾੜਾ ਲਿਆਉਣਾ ਕੀਤਾ ਹੈ ਵਾ ਗੁਰਾਂ ਦੇ ਦਰਸ਼ਨਾਂ ਦਾ ਪੁਰਬ ਮਹਾਤਮ ਹਰੀ ਨੇ ਆਪ ਹੀ ਲਿਆਉਣਾ ਕੀਤਾ ਹੈ। ਜਦੋਂ ਸਤਿਗੁਰੂ ਜੀ ਪੁਰਬ ਦੇ ਨਾਵਣ ਇਸ਼ਨਾਨ ਸਮੇਂ ਕੁਲ ਖੇਤ ਤੋਂ ਭਾਵ ਕੁਰੂਕਸ਼ੇਤਰ ਵਿੱਚ ਗਏ ਸਨ। ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ। ਇਸ ਪ੍ਰਕਾਰ ਅਭੀਚ ਅਭਿਜਿਤ ਨਛੱਤਰ ਦੇ ਪੁਰਬ ਪਰ ਨਹਾਉਣ ਲਈ ਲੋਕ ਗੰਗਾ ਉੱਪਰ ਇਕੱਠੇ ਹੋ ਰਹੇ ਸਨ, ਤਦੋਂ ਉੱਥੇ ਸਭ ਸੰਗਤਾਂ ਨੂੰ ਪੂਜਨੀਕ ਸਤਿਗੁਰਾਂ ਦਾ ਦਰਸ਼ਨ ਪ੍ਰਾਪਤ ਹੋਇਆ ਹੈ। ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿੱਖਾ।
ਗੁਰੂ ਜੀ ਪੰਥੀ ਰਾਹੀ ਬਣ ਕੇ ਕੁਰੂਕਸ਼ੇਤਰ ਦੇ ਮਾਰਗ ਰਸਤੇ ਵੱਲ ਚੱਲ ਪਏ ਅਤੇ ਸਤਿਗੁਰਾਂ ਦੇ ਨਾਲ ਅਨੇਕਾਂ ਸਿੱਖਾਂ ਭਾਵ ਸਿੱਖ ਵੀ ਗਏ, ਅਥਵਾ ਜਿਸ ਰਸਤੇ ਵਿੱਚ ਸਤਿਗੁਰੂ ਜੀ ਚੱਲੇ ਹਨ ਉਸੇ ਰਸਤੇ ਵਿੱਚ ਸਤਿਗੁਰਾਂ ਦੇ ਨਾਲ ਅਨੇਕਾਂ ਸਿੱਖ ਅਤੇ ਹੋਰਨਾਂ ਲੋਕਾਂ ਦਾ ਸੰਗ ਸਮੁਦਾਇ ਵੀ ਹੈ। ਅਨਦਿਨ ਭਗਤ ਬਣੀ ਖਿਨ ਖਿਨ ਨਿਮਖ ਵਿਖਾ। ਹਾਂ, ਉਸ ਵੇਲੇ ਅਨਦਿਨ ਰਾਤ ਦਿਨ ਪਰਮਾਤਮਾ ਦੀ ਭਗਤੀ ਬਣੀ ਹੋਈ ਸੀ। ਸਾਰੀ ਸੰਗਤ ਛਿਨ ਛਿਨ ਕਾਲ ਅੱਖ ਦੇ ਝਮਕਣ ਜਿਤਨਾ ਸਮਾਂ ਅਤੇ ਵਿਖਾ ਕਦਮ ਕਦਮ ਤੇ ਸਿਮਰਨ ਕਰਦੀ ਸੀ। ਹਰ ਹਰ ਭਗਤ ਬਣੀ ਪ੍ਰਭ ਕੇਰੀ ਸਭ ਲੋਕ ਵੇਖਣ ਆਇਆ। ਹਰੇਕ ਨੂੰ ਹਰੇ ਭਰੇ ਕਰਨ ਵਾਲੇ ਪਰਮਾਤਮਾ ਦੀ ਐਸੀ ਭਗਤੀ ਬਣੀ ਕਿ ਸਾਰੇ ਲੋਕਾਂ ਨੇ ਹੀ ਗੁਰੂ ਸਾਹਿਬ ਜੀ ਨੂੰ ਵੇਖਣ ਵਾਸਤੇ ਆਉਣਾ ਕੀਤਾ। ਜਿਨ ਦਰਸ ਸਤਿਗੁਰ ਗੁਰੂ ਕੀਆ ਤਿਨ ਆਪ ਹਰ ਮੇਲਾਇਆ। ਜਿਨ੍ਹਾਂ ਨੇ ਗੁਰੂ ਪੂਜਨੀਕ ਸਤਿਗੁਰੂ ਸੱਚੇ ਗੁਰਾਂ ਦਾ ਦਰਸ਼ਨ ਕੀਤਾ ਸੀ, ਉਹਨਾਂ ਨੂੰ ਹਰ ਕੀਏ ਪ੍ਰਮਾਤਮਾ ਨੇ ਆਪ ਆਪਣੇ ਨਾਲ ਮਿਲਾਉਣਾ ਕੀਤਾ। ਤੀਰਥ ਉਦਮ ਸਤਿਗੁਰੂ ਕੀਆ ਸਭ ਲੋਕ ਉਧਾਰਨ ਅਰਥਾ। ਇਸ ਪ੍ਰਕਾਰ ਸਾਰੇ ਲੋਕਾਂ ਦੇ ਉਧਾਰਨੇ ਅਰਥਾਂ ਵਾਸਤੇ ਸਤਿਗੁਰੂ ਜੀ ਨੇ ਤੀਰਥਾਂ ਦੇ ਜਾਣ ਦਾ ਉਦਮ ਕੀਤਾ। ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿੱਖਾ। ਇਸ ਪ੍ਰਕਾਰ ਪੰਥ ਕਹੀਏ ਪੰਥੀ ਹੋ ਕੇ ਜਿਸ ਮਾਰਗ ਰਸਤੇ ਵੱਲ ਚੱਲੇ ਸਨ, ਉੱਥੇ ਗੁਰ ਪੂਜਨੀਕ ਸਤਿਗੁਰਾਂ ਦੇ ਨਾਲ ਬੇਅੰਤ ਸਿੱਖ ਵੀ ਗਏ ਸਨ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ। ਪ੍ਰਥਮ ਕਹੀਏ ਪਹਿਲਾਂ ਸਤਿਗੁਰੂ ਸਾਹਿਬ ਜੀ ਕੁਰੂਕਸ਼ੇਤਰ ਵਿੱਚ ਆਏ ਸਨ। ਸਤਿਗੁਰਾਂ ਦੇ ਆਉਣ ਨਾਲ ਉਹ ਦਿਨ ਪੁਰਬ ਮਹਾਤਮ ਵਾਲਾ ਹੋ ਗਿਆ। ਵਾ ਸਤਿਗੁਰਾਂ ਦਾ ਪੁਰਬ ਲੱਗਿਆ ਹੋਇਆ ਸੀ, ਭਾਵ ਸਾਰੇ ਗੁਰਾਂ ਦਾ ਦਰਸ਼ਨ ਕਰ ਰਹੇ ਸਨ। ਖਬਰ ਭਈ ਸੰਸਾਰ ਆਏ ਤ੍ਰੈ ਲੋਆ। ਸਤਿਗੁਰਾਂ ਦੇ ਤੀਰਥਾਂ ਉੱਪਰ ਆਉਣ ਦੀ ਖਬਰ ਸਾਰੇ ਸੰਸਾਰ ਜਗਤ ਵਿੱਚ ਭਾਵ ਦੂਰ ਦੂਰ ਤੱਕ ਹੋ ਗਈ, ਫੈਲ ਗਈ ਅਤੇ ਤ੍ਰੈ ਤਿੰਨਾਂ ਲੋਕਾਂ ਦੇ ਜੀਵ ਵਾ ਤਿੰਨਾਂ ਸੁਭਾਵਾਂ ਰਾਜਸੀ, ਤਾਮਸੀ, ਸਾਂਤਕੀ ਵਾਲੇ ਲੋਕ ਦਰਸ਼ਨ ਕਰਨ ਲਈ ਆਏ। ਦੇਖਣ ਆਏ ਤੀਨ ਲੋਕ ਸੁਰ ਨਰ ਮੁਨਿ ਜਨ ਸਭ ਆਇਆ। ਤਿੰਨਾਂ ਲੋਕਾਂ ਦੇ ਜੀਵ ਸਤਿਗੁਰਾਂ ਦੇ ਦਰਸ਼ਨ ਵੇਖਣ ਲਈ ਆਏ। ਸੁਰ ਦੇਵਤੇ ਵੀ ਆਏ, ਨਰ ਮਨੁੱਖ ਵੀ ਆਏ, ਮੁਨ ਕਹੀਏ ਮੁਨੀ ਜਨ ਭਗਤ ਆਦਿ ਵੀ ਆਏ। ਵਾ ਸੁਰ ਦੈਵੀ ਸੰਪਦਾ ਵਾਲੇ ਮਨੁੱਖ ਤੇ ਮੁਨ ਮੰਨਣਸ਼ੀਲ ਮਹਾਤਮਾ ਜਨ ਇਤਿਆਦਿ ਸਾਰਿਆਂ ਨੇ ਆਇਆ ਆਉਣਾ ਕੀਤਾ ਹੈ। ਜਿਨ ਪਰਸਿਆ ਗੁਰ ਸਤਿਗੁਰੂ ਪੂਰਾ, ਜਿਨ ਪਰਸਿਆ ਗੁਰ ਸਤਿਗੁਰੂ ਪੂਰਾ, ਤਿਨ ਕੇ ਕਿਲਵਿਖ ਨਾਸ ਗਵਾਇਆ।
ਜਿਨ੍ਹਾਂ ਮਨੁੱਖਾਂ ਨੇ ਵੀ ਗੁਰ ਪੂਜਨੀਕ ਪੂਰਾ ਪੂਰਨ ਸਤਿਗੁਰਾਂ ਦੇ ਦਰਸ਼ਨਾਂ ਨੂੰ ਪਰਸਨਾ ਕੀਤਾ ਹੈ, ਗੁਰਾਂ ਨੇ ਉਹਨਾਂ ਦੇ ਸਾਰੇ ਕਿਲਵਿਖ ਪਾਪਾਂ ਨੂੰ ਨਾਸ਼ ਕਰਕੇ ਗਵਾਇਆ, ਭਾਵ ਗਵਾ ਦਿੱਤਾ ਹੈ। ਜੋਗੀ ਦਿਗੰਬਰ ਸੰਨਿਆਸੀ ਖਟ ਦਰਸ਼ਨ ਕਰ ਗਏ ਗੋਸ਼ਟ ਢੋਆ। ਹਾਂ, ਜੋਗੀ ਜੋਗ ਮਤ ਨੂੰ ਧਾਰਨ ਵਾਲੇ, ਦਿਗੰਬਰ ਹੁੰਦਾ ਦਿਗ ਦਿਸ਼ਾ ਨੂੰ ਅੰਬਰ ਬਸਤਰ ਬਣਾਉਣ ਵਾਲੇ, ਭਾਵ ਨਾਂਗੇ ਰਹਿਣ ਵਾਲੇ, ਤੇ ਸੰਨਿਆਸੀ ਦੱਤਾਤਰੇਯ ਦੇ ਮਤ ਵਾਲੇ ਆਦਿ। ਇਹ ਖਟ ਦਰਸ਼ਨ, ਖਟ ਨਾਮ ਛੇ ਦਾ ਹੈ। ਛੇ ਭੇਖਾਂ ਵਾਲੇ ਗੁਰਾਂ ਨੂੰ ਢੋਆ ਮਿਲਾਪ ਤੇ ਗੋਸ਼ਟ ਵਿਚਾਰ ਕਰਕੇ ਚਲੇ ਗਏ ਸਨ, ਵਾ ਢੋਆ ਭੇਟਾ ਰੱਖ ਕੇ ਅਤੇ ਵਿਚਾਰ ਕਰਦੇ ਗਏ ਸਨ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ। ਪਾਤਸ਼ਾਹ ਫਰਮਾਉਂਦੇ, ਇਸ ਪ੍ਰਕਾਰ ਗੁਰੂ ਸਾਹਿਬ ਜੀ ਪ੍ਰਥਮ ਭਾਵ ਪਹਿਲਾਂ ਗੁਰੂ ਸਾਹਿਬ ਜੀ ਕੁਲਖੇਤ ਕੁਰਸ਼ੇਤਰ ਵਿੱਚ ਆਏ ਸਨ। ਸਤਿਗੁਰਾਂ ਦੇ ਆਉਣ ਨਾਲ ਉਹ ਦਿਨ ਪੁਰਬ ਮਹਾਤਮ ਵਾਲਾ ਹੋ ਗਿਆ। ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ। ਫਿਰ ਗੁਰੂ ਜੀ ਦੁਤੀਆ ਦੂਸਰੇ ਜਮਨਾ ਤੀਰਥ ਉੱਪਰ ਗਏ। ਸਭ ਸੰਗਤਾਂ ਨੇ ਹਰ ਹਰ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਨਾਮ ਨੂੰ ਜਪਣਾ ਕੀਤਾ। ਜਾ ਗਾਤੀ ਮਿਲੇ ਦੇ ਭੇਟ ਗੁਰ ਪਿੱਛੈ ਲੰਘਾਏ ਦੀਆ। ਜਾ ਗਾਤੀ ਜ਼ਕਾਤ ਲਾਉਣ ਵਾਲੇ ਮਸੂਲੀਏ ਵੀ ਗੁਰਾਂ ਦਾ ਪ੍ਰਤਾਪ ਦੇਖ ਕੇ ਵਾ ਅਕਬਰ ਦੇ ਹੁਕਮ ਅਨੁਸਾਰ ਭੇਟਾ ਦੇ ਕੇ ਗੁਰੂ ਜੀ ਨੂੰ ਮਿਲੇ ਅਤੇ ਗੁਰਾਂ ਦੇ ਪਿੱਛੇ ਮਗਰ ਸਾਰੀ ਸੰਗਤ ਨੂੰ ਹੀ ਲੰਘਾਏ ਪਾਰ ਲੰਘਾ ਦਿੱਤਾ। ਸਭ ਛੁੱਟੀ ਸਤਿਗੁਰੂ ਪਿੱਛੈ ਜਿਨ ਹਰ ਹਰ ਨਾਮ ਧਿਆਇਆ। ਜਿਨ੍ਹਾਂ ਨੇ ਵੀ ਹਰ ਹਰ ਨਾਮ ਨੂੰ ਸਿਮਰਨਾ ਕੀਤਾ, ਉਹ ਸਤਿਗੁਰਾਂ ਦੇ ਪਿੱਛੇ ਮਗਰ ਤੁਰਨ ਵਾਲੀ ਸਾਰੀ ਸੰਗਤ ਵੀ ਛੁੱਟ ਗਈ, ਭਾਵ ਕਿਸੇ ਕੋਲੋਂ ਵੀ ਕੋਈ ਮਸੂਲ ਨਹੀਂ ਲਿਆ ਗਿਆ। ਗੁਰਬਚਨ ਮਾਰਗ ਜੋ ਪੰਥ ਚਾਲੇ, ਤਿਨ ਜਮ ਜਾਗਾਤੀ ਨੇੜ ਨ ਆਇਆ। ਜਿਹੜੇ ਵੀ ਗੁਰਾਂ ਦੇ ਬਚਨਾਂ ਰੂਪੀ ਮਾਰਗ ਰਸਤੇ ਦੇ ਪੰਥ ਰਾਹੀ ਹੋ ਕੇ ਚੱਲੇ ਹਨ, ਵਾ ਸੰਸਾਰ ਦੇ ਰਸਤੇ ਅੰਦਰ ਜੋ ਗੁਰਾਂ ਦੇ ਬਚਨਾਂ ਨੂੰ ਮੰਨ ਕੇ ਭਾਉ ਭਗਤੀ ਦੇ ਪੰਥ ਰਸਤੇ ਉੱਪਰ ਚੱਲੇ ਹਨ, ਉਹਨਾਂ ਦੇ ਕਰਮਾਂ ਧਰਮਾਂ ਦੀ ਜਾਗਾਤੀ ਜ਼ਕਾਤ ਲੈਣ ਵਾਲਾ ਜਮ ਵੀ ਨੇੜ ਕੋਲ ਨਹੀਂ ਆਉਂਦਾ। ਸਭ ਗੁਰੂ ਗੁਰੂ ਜਗਤ ਬੋਲੇ, ਗੁਰ ਕੈ ਨਾਇ ਲਇਐ ਸਭ ਛੁਟਕ ਗਿਆ।
ਸਾਰਾ ਜਗਤ ਸੰਸਾਰ ਹੀ ਧੰਨ ਗੁਰੂ ਧੰਨ ਗੁਰੂ ਬੋਲ ਰਿਹਾ ਸੀ। ਗੁਰਾਂ ਦੇ ਨਾਏ ਨਾਮ ਨੂੰ ਲੈਣ ਕਰਕੇ ਸਾਰੇ ਹੀ ਜਾਗਾਤੀਆਂ ਤੋਂ ਛੁੱਟ ਗਏ। ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ। ਇਸ ਪ੍ਰਕਾਰ ਗੁਰੂ ਜੀ ਦੂਸਰੇ ਜਮਨਾ ਤੀਰਥ ਉੱਪਰ ਗਏ ਅਤੇ ਸਭ ਸੰਗਤਾਂ ਨੇ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਨਾਮ ਨੂੰ ਜਪਣਾ ਕੀਤਾ। ਤ੍ਰਿਤੀਆ ਆਏ ਸੁਰਸਰੀ ਤਹਿ ਕੌਤਕ ਚਲਤ ਪਿਆ। ਫਿਰ ਸਤਿਗੁਰੂ ਜੀ ਤ੍ਰਿਤੀਆ ਤੀਸਰੇ ਤੀਰਥ ਸੁਰਸਰੀ ਗੰਗਾ ਵਿੱਚ ਉਥੇ ਚਲਤ ਅਚਰਜ ਕੌਤਕ ਤਮਾਸ਼ਾ ਹੋਇਆ। ਸਭ ਮੋਹੀ ਦੇਖ ਦਰਸ਼ਨ ਗੁਰ ਸੰਤ ਕਿਨੈ ਆਢ ਨ ਦਾਮ ਲਿਆ। ਕਹਿੰਦੇ ਸ਼ਾਂਤ ਚਿੱਤ ਗੁਰੂ ਸਾਹਿਬ ਜੀ ਦਾ ਦਰਸ਼ਨ ਦੀਦਾਰ ਵੇਖ ਕਰਕੇ ਸਾਰੀ ਸ੍ਰਿਸ਼ਟੀ ਹੀ ਮੋਹਿਤ ਹੋ ਗਈ। ਕਿਸੇ ਮਸੂਲੀਏ ਨੇ ਆਢ ਅੱਧੀ ਦਾਮ ਦਮੜੀ ਨੂੰ ਵੀ ਲੈਣਾ ਨਹੀਂ ਕੀਤਾ। ਆਢ ਦਾਮ ਕਿਛ ਪਿਆ ਨ ਬੋਲਕ, ਜਾਗਾਤੀਆ ਮੋਹਣ ਮੁੰਦਣ ਪਈ। ਉਹਨਾਂ ਦੀਆਂ ਬੋਲਕ ਹੁੰਦਾ ਗੋਲਕਾਂ ਵਾ ਬੋਲਕ ਬੋਲ ਕੇ ਮਸੂਲ ਲੈਣ ਵਾਲਿਆਂ ਦੀਆਂ ਸੰਦੂਕੀਆਂ ਵਿੱਚ ਕੁਝ ਅੱਧੀ ਦਾਮ ਦਮੜੀ ਜਿਤਨਾ ਧਨ ਵੀ ਨਹੀਂ ਪਿਆ। ਉਹਨਾਂ ਜਾਗਾਤੀਆਂ ਮਸੂਲੀਆਂ ਨੂੰ ਮੋਹ ਰੂਪੀ ਮੁੰਦਣ ਮੋਂਦ ਬੰਦੀ ਪੈ ਗਈ, ਭਾਵ ਗੁਰਾਂ ਦੇ ਦਰਸ਼ਨ ਕਰਕੇ ਮੋਹੇ ਗਏ ਤੇ ਸਭ ਦੇ ਖਾਮੋਸ਼ੀ ਛਾ ਗਈ। ਉਹ ਸਾਰੇ ਆਪਸ ਵਿੱਚ ਇਉਂ ਗੱਲਾਂ ਕਰਦੇ ਸਨ, ਭਾਈ ਹਮ ਕਰਹਿ ਕਿਆ ਕਿਸ ਪਾਸ ਮੰਗਹਿ, ਸਭ ਭਾਗ ਸਤਿਗੁਰ ਪਿੱਛੈ ਪਈ। ਉਹ ਗੱਲਾਂ ਇਹੋ ਕਰਦੇ, ਹੇ ਭਾਈ ਭਰਾਵੋ, ਅਸੀਂ ਕੀ ਕਰ ਸਕਦੇ ਹਾਂ ਅਤੇ ਕਿਸ ਦੇ ਪਾਸ ਕੋਲੋਂ ਮਸੂਲ ਮੰਗਣਾ ਕਰੀਏ, ਕਿਉਂਕਿ ਸਾਰੀ ਸ੍ਰਿਸ਼ਟੀ ਹੀ ਭੱਜ ਕਰਕੇ ਸਤਿਗੁਰਾਂ ਦੇ ਪਿੱਛੇ ਮਗਰ ਪਈ ਹੋਈ ਹੈ। ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ, ਭੰਨ ਬੋਲਕਾ ਸਭ ਉੱਠ ਗਿਆ। ਫਿਰ ਕਹਿੰਦੇ ਉਹਨਾਂ ਜਗਾਤੀਆਂ ਮਸੂਲੀਆਂ ਨੇ ਇੱਕ ਉਪਾਵ ਯਤਨ ਕੀਤਾ ਤੇ ਆਪਣੀ ਸਿਆਣਪ ਚਤੁਰਾਈ ਨਾਲ ਵਿਚਾਰ ਕਰਕੇ ਦੇਖਿਆ, ਭਾਵ ਮਸੂਲ ਵਾਸਤੇ ਬੈਠੇ ਸਨ, ਪਰ ਸਤਿਗੁਰਾਂ ਦੇ ਹੁਕਮ ਅਨੁਸਾਰ ਮੂਲ ਮੰਤਰ ਤੇ ਗੁਰਮੰਤਰ ਸੁਣਾ ਕਰਕੇ ਕਿਸੇ ਤੋਂ ਵੀ ਮਸੂਲ ਪ੍ਰਾਪਤ ਨਾ ਹੋਇਆ। ਤਦੋਂ ਉਹ ਆਪਣੀਆਂ ਬੋਲਕਾਂ ਭਾਵ ਗੋਲਕਾਂ ਨੂੰ ਭੰਨ ਤੋੜ ਕੇ ਸਾਰੇ ਉੱਠ ਕੇ ਚਲੇ ਗਏ। ਗੋਲਕਾਂ ਭੰਨਣ ਦਾ ਪ੍ਰਯੋਜਨ ਇਹ ਸੀ ਕਿ ਬਾਦਸ਼ਾਹ ਅਕਬਰ ਅੱਗੇ ਰਜੋਈ ਕਰਕੇ ਠੇਕਾ ਮਾਫ ਕਰਵਾ ਲਵਾਂਗੇ, ਜੇਕਰ ਗੋਲਕਾਂ ਸਾਬਤ ਹੋਣਗੀਆਂ ਤਾਂ ਲੇਖਾ ਮੁਆਫ ਨਹੀਂ ਹੋਵੇਗਾ। ਤ੍ਰਿਤੀਆ ਆਏ ਸੁਰਸਰੀ ਤਹਿ ਕੌਤਕ ਚਲਤ ਪਿਆ। ਇਸ ਪ੍ਰਕਾਰ ਫਿਰ ਸਤਿਗੁਰੂ ਜੀ ਤੀਸਰੇ ਤੀਰਥ ਸੁਰਸਰੀ ਗੰਗਾ ਵਿੱਚ ਆਏ। ਉੱਥੇ ਚਲਤ ਅਚਰਜ ਹੀ ਇਹ ਕੌਤਕ ਤਮਾਸ਼ਾ ਹੋਇਆ। ਮਿਲ ਆਏ ਨਗਰ ਮਹਾਜਨਾ ਗੁਰ ਸਤਿਗੁਰ ਓਟ ਗਹੀ।
ਫਿਰ ਜਦੋਂ ਗੁਰੂ ਜੀ ਕਨਖਲ ਪਹੁੰਚੇ, ਤਦੋਂ ਉੱਥੇ ਜਵਾਲਾਪੁਰ ਨਗਰ ਦੇ ਮਹਾਸ੍ਰੇਸ਼ਟ ਮਹਾਤਮਾ ਜਨ ਮਿਲ ਕਰਕੇ ਆਏ। ਉਹਨਾਂ ਸਾਰਿਆਂ ਨੇ ਗੁਰ ਪੂਜਨੀਕ ਸਤਿਗੁਰਾਂ ਦੀ ਟੇਕ ਓਟ ਗ੍ਰਹਿਣ ਕੀਤੀ। ਗੁਰ ਸਤਿਗੁਰ ਗੁਰ ਗੋਵਿੰਦ ਪੁੱਛ ਸਿਮਰਤ ਕੀਤਾ ਸਹੀ। ਉਹਨਾਂ ਨੇ ਗੁਰ ਪੂਜਨੀਕ ਸਤਿਗੁਰਾਂ ਤੋਂ ਪੁੱਛਿਆ ਕਿ ਗੁਰੂ ਹੀ ਗੋਵਿੰਦ ਪਰਮਾਤਮਾ ਦਾ ਸਰੂਪ ਹੈ, ਤੇ ਫਿਰ ਸਿਮਰਤੀਆਂ ਦੁਆਰਾ ਵੀ ਇਹੋ ਹੀ ਸਹੀ ਨਿਸ਼ਚੈ ਕੀਤਾ ਹੈ। ਵਾ ਸਿਮਰਤੀਆਂ ਨੂੰ ਪੁੱਛ ਕੇ ਭਾਵ ਸਿਮਰਤੀਆਂ ਦੁਆਰਾ ਇਹੋ ਨਿਸ਼ਚੈ ਕੀਤਾ ਕਿ ਪੂਜਨੀਕ ਸਤਿਗੁਰੂ ਜੀ ਗੁਰੂ ਵੱਡੇ ਗੋਵਿੰਦ ਪਰਮਾਤਮਾ ਦਾ ਸਰੂਪ ਹੀ ਹਨ। ਸਿਮਰਤ ਸ਼ਾਸਤਰ ਸਭਨੀ ਸਹੀ ਕੀਤਾ, ਸੁਖ ਪ੍ਰਹਿਲਾਦ ਸ੍ਰੀ ਰਾਮ ਕਰ ਗੁਰ ਗੋਵਿੰਦ ਧਿਆਇਆ। ਸਿਮਰਤੀਆਂ ਤੇ ਸ਼ਾਸਤਰਾਂ ਦੁਆਰਾ ਵਾ ਸਿਮਰਤੀਆਂ ਸ਼ਾਸਤਰਾਂ ਨੂੰ ਪੜ੍ਹਨ ਵਾਲਿਆਂ ਸਾਰਿਆਂ ਨੇ ਇਹ ਸਹੀ ਨਿਸ਼ਚੈ ਕੀਤਾ ਕਿ ਜਿਸ ਸੁਖ ਸੁਖਦੇਵ ਮੁਨੀ ਪ੍ਰਹਿਲਾਦ ਭਗਤ ਆਦਿ ਨੇ ਸ੍ਰੀ ਰਾਮ ਦਾ ਜਾਪ ਕਰਕੇ ਗੋਵਿੰਦ ਪਰਮਾਤਮਾ ਨੂੰ ਸਿਮਰਿਆ ਹੈ, ਉਹ ਪਰਮਾਤਮਾ ਗੁਰੂ ਸਰੂਪ ਹੀ ਹੈ ਵਾ ਇਹ ਗੁਰੂ ਜੀ ਉਸ ਪਰਮਾਤਮਾ ਦਾ ਸਰੂਪ ਹੀ ਹਨ। ਦੇਹੀ ਨਗਰ ਕੋਟ ਪੰਚ ਚੋਰ ਵਟਵਾਰੇ, ਤਿਨ ਕਾ ਥਾਉ ਥੇਹੁ ਗਵਾਇਆ। ਅਸਥੂਲ ਦੇਹੀ ਸਰੀਰ ਰੂਪੀ ਕੋਟ ਕਿਲੇ ਅੰਦਰ ਅੰਤঃਕਰਨ ਰੂਪੀ ਨਗਰ ਪਿੰਡ ਵਿੱਚ ਜੋ ਵਟਵਾਰੇ ਰਾਹ ਮਾਰ ਪੰਜ ਕਾਮ ਕ੍ਰੋਧ ਰੂਪੀ ਚੋਰ ਰਹਿੰਦੇ ਸਨ, ਉਹਨਾਂ ਦਾ ਗੁਰਾਂ ਨੇ ਥਾਹੋ ਥੇ ਥਾਂ ਟਿਕਾਣਾ ਹੀ ਗੁਆ ਦਿੱਤਾ। ਕੀਰਤਨ ਪੁਰਾਣ ਨਿਤ ਪੁੰਨ ਹੋਵੈ, ਗੁਰ ਬਚਨ ਨਾਨਕ ਹਰ ਭਗਤ ਲਹੀ। ਇਉਂ ਕਹਿੰਦੇ ਨਿਤਾ ਪ੍ਰਤੀ ਪੁਰਾਣ ਪੁਰਾਤਨ ਸਰੂਪ ਪ੍ਰਭੂ ਦਾ ਕੀਰਤਨ ਜਸ ਅਤੇ ਲੰਗਰ ਪਾਣੀ ਆਦਿ ਦਾ ਪੁੰਨ ਹੁੰਦਾ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਇਸ ਪ੍ਰਕਾਰ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਬਚਨ ਉਪਦੇਸ਼ ਦੁਆਰਾ ਅਸੀਂ ਵਾ ਅਨੰਤ ਸਿੱਖਾਂ ਨੇ ਹਰੀ ਪਰਮਾਤਮਾ ਦੀ ਭਗਤੀ ਲਈ ਪ੍ਰਾਪਤ ਕੀਤੀ। ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਹੀ। ਇਸ ਪ੍ਰਕਾਰ ਜਦੋਂ ਗੁਰੂ ਜੀ ਕਨਖਲ ਪਹੁੰਚੇ ਤਦੋਂ ਉੱਥੇ ਜਵਾਲਾਪੁਰ ਆਦਿ ਨਗਰ ਦੇ ਮਹਾਸ੍ਰੇਸ਼ਟ ਮਹਾਤਮਾ ਜਨ ਮਿਲ ਕਰਕੇ ਆਏ। ਉਹਨਾਂ ਸਾਰਿਆਂ ਨੇ ਗੁਰ ਪੂਜਨੀਕ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਓਟ ਟੇਕ ਗ੍ਰਹਿਣ ਕੀਤੀ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਰਨਾਮੇ ਅਕਾਮੇ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਰਨਾਮੇ ਅਕਾਮੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। Waheguru ji ਕਾ khalsa, waheguru ਜੀ ਕੀ ਫਤਿਹ।